ਅੱਜ ਅਸੀਂ ਆਏ ਹਾਂ ਬਠਿੰਡਾ ਦੇ ਵਿੱਚ ਡਾਕਟਰ ਰਾਜਕੁਮਾਰ ਬਾਂਸਲ ਜੀ ਦੇ ਕੋਲ, ਜੋ ਕਿ ਮਾਨਸਿਕ ਰੋਗਾਂ ਦੇ ਬਹੁਤ ਐਕਸਪਰਟ ਨੇ, ਬਹੁਤ ਮਾਹਰ ਨੇ ਬਾਂਸਲ। ਤੇ ਆਓ ਆਪਾਂ ਇਹਨਾਂ ਡਾਕਟਰ ਨਾਲ ਗੱਲਬਾਤ ਕਰਦੇ ਹਾਂ ਵੀ। ਓਕੇ, ਤੇ ਇੱਕ ਡਾਕਟਰ ਸਾਹਿਬ, ਜਿਵੇਂ ਹੁਣ ਆਪਾਂ ਬਹੁਤ ਸਾਰੇ ਕਈ ਪ੍ਰਕਾਰ ਦੇ ਦੌਰੇ ਪੈਂਦੇ ਨੇ, ਕੀ ਇਹਨਾਂ ਮਾਨਸਿਕ ਰੋਗਾਂ ਦੇ ਨਾਲ ਦੌਰਿਆਂ ਦਾ ਵੀ ਕੋਈ ਸੰਬੰਧ ਹੈਗਾ ਜਾਂ ਦੌਰਾ ਕੋਈ ਵੱਖਰੀ ਚੀਜ਼ ਹੈ?
ਬਿਲਕੁਲ। ਜਿਹੜੇ ਦੌਰੇ ਨੇ, ਇਹ ਮਾਨਸਿਕ ਰੋਗ ਹੀ ਹੁੰਦੇ ਨੇ।
ਅੱਛਾ।
ਦੌਰਿਆਂ ਨੂੰ ਅਸੀਂ ਦੋ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕਰਦੇ ਹਾਂ।
ਅੱਛਾ ਜੀ,
ਉਹੀ ਇੱਕ ਤਾਂ ਨਿਊਰੋਲੋਜੀਕਲ, ਜਿਵੇਂ ਮਿਰਗੀ ਦੇ ਦੌਰੇ ਨੇ।
ਅੱਛਾ। ਹਾਂਜੀ।
ਇੱਕ ਹੋਰ ਕੈਟਾਗਰੀ ਹੈ ਸਾਈਕੋਲੋਜੀਕਲ, ਜਿਹਦੇ ਵਿੱਚ ਕਈ ਤਰ੍ਹਾਂ ਦੇ ਦੌਰੇ ਨੇ।
ਅੱਛਾ ਅੱਛਾ ਜੀ।
ਮਤਲਬ ਇੱਕ ਤਾਂ ਇਹ ਹੈਗਾ ਵੀ ਜੇ ਤਾਂ ਮਿਰਗੀ ਦਾ ਦੌਰਾ ਹੈ, ਮਿਰਗੀ ਦਾ ਦੌਰਾ ਇਹ ਨਿਊਰੋਲੋਜਿਸਟ ਦਾ ਜਾਂ ਸਾਈਕੈਟ੍ਰਿਸਟ ਦਾ ਕੇਸ ਬਣਦਾ ਹੈ।
ਹਾਂਜੀ। ਅੱਛਾ ਜੀ।
ਤਾਂ ਜਿਹੜੇ ਦਵਾਈਆਂ ਦੇ ਨਾਲ ਸੌ ਪਰਸੈਂਟ ਠੀਕ ਹੋ ਜਾਂਦੇ ਨੇ।
ਓਕੇ।
ਤਾਂ ਇਹਨਾਂ ਵਾਸਤੇ ਲੰਬੇ ਟ੍ਰੀਟਮੈਂਟ ਦੀ ਲੋੜ ਹੁੰਦੀ ਹੈ। ਪਹਿਲਾਂ ਉਹਦੇ ਠੀਕ ਡਾਇਗਨੋਸਿਸ ਦੀ, ਠੀਕ ਦਵਾਈ ਦੀ, ਠੀਕ ਪਰਹੇਜ਼ ਨਾਲ ਲੰਬਾ ਸਮਾਂ ਦਵਾਈ ਚੱਲਦੀ ਹੈ।
ਅੱਛਾ ਜੀ।
ਮਿਰਗੀ ਦੇ ਦੌਰੇ, ਹੈ ਨਾ, ਮਿਰਗੀ ਦੇ ਦੌਰੇ ਵਾਸਤੇ ਅਵੇਅਰਨੈਸ ਦੀ ਲੋੜ ਹੈਗੀ।
ਠੀਕ ਹੈ। ਠੀਕ ਹੈ।
ਲੋਕਾਂ 'ਚ ਜਾਣਕਾਰੀ ਦੀ ਲੋੜ ਹੈਗੀ ਕਿ ਮਿਰਗੀ ਦਾ ਦੌਰਾ ਕੀ ਹੈਗਾ, ਮਿਰਗੀ ਦੇ ਦੌਰੇ ਨੂੰ ਕਿਵੇਂ ਪਹਿਚਾਨਣਾ ਹੈਗਾ, ਮਿਰਗੀ ਦੇ ਦੌਰੇ ਦਾ ਠੀਕ ਇਲਾਜ ਕੀ ਹੋ ਸਕਦਾ ਹੈ, ਮਿਰਗੀ ਦੇ ਦੌਰੇ ਵਾਸਤੇ ਬਾਰੇ ਮਿਸਕਨਸੈਪਸ਼ਨਸ, ਗਲਤ ਧਾਰਨਾਵਾਂ ਕੀ ਹੈਗੀਆਂ।
ਅੱਛਾ ਜੀ। ਠੀਕ ਹੈ।
ਜਿਵੇਂ ਪੁਰਾਣੇ ਜ਼ਮਾਨੇ 'ਚ ਸੀ, ਜੇ ਕਿਸੇ ਨੂੰ ਦੌਰਾ ਪੈ ਜਾਂਦਾ ਸੀ, ਦੇਖ ਲਿਆ ਮਿਰਗੀ ਆ, ਉਹਨੂੰ ਜੁੱਤੀ ਸੰਘਾ ਦਿੰਦੇ ਸੀ, ਹੈ ਨਾ, ਜਾਂ ਹੋਰ ਇਦਾਂ ਦਾ ਕੁਝ ਕਰਦੇ ਸੀ, ਉਹਨੂੰ ਹਥੌਲੇ ਪਾਉਣ ਲੱਗ ਜਾਂਦੇ ਸੀ, ਉਹਨੂੰ ਕਿਸੇ ਬਾਬੇ ਕੋਲੇ ਲੈ ਜਾਂਦੇ ਸੀ ਵੀ ਕੋਈ ਕਸਰ ਹੋ ਗਈ ਹੈ।
ਹਾਂਜੀ।
ਇਹਦੀ ਬਜਾਏ ਗਲਤ ਧਾਰਨਾਵਾਂ ਨੂੰ ਸਮਝਣ ਦੀ ਲੋੜ ਹੈਗੀ ਕਿ ਜੇ ਮਿਰਗੀ ਦੇ ਦੌਰੇ ਨੂੰ ਅਸੀਂ ਪਹਿਚਾਣ ਕਿਵੇਂ ਸਕਦੇ ਹਾਂ, ਉਦੋਂ ਬਾਅਦ ਫਸਟ ਏਡ ਕੀ ਦੇਣੀ ਹੈਗੀ, ਮਿਰਗੀ ਦਾ ਦੌਰਾ ਪੈਣ ਤੇ ਕੀ ਕਰਨਾ ਹੈਗਾ, ਫਿਰ ਉਹਦਾ ਇਲਾਜ ਕਿਵੇਂ ਕਰਨਾ ਹੈਗਾ, ਕਿਸ ਤਰ੍ਹਾਂ ਦੇ ਮਾਹਰ ਤੋਂ ਇਲਾਜ ਕਰਵਾਉਣਾ ਹੈਗਾ।
ਹਾਂਜੀ। ਅੱਛਾ ਜੀ।
ਕਈ ਵਾਰੀ ਅਸੀਂ ਗਲਤ ਮਾਹਰ ਚੂਜ਼ ਕਰ ਲੈਂਦੇ ਹਾਂ।
ਓਕੇ।
ਮਤਲਬ ਉਹ ਮਿਰਗੀ ਦਾ ਨਹੀਂ ਹੁੰਦਾ, ਹੁੰਦਾ ਕੁਆਲੀਫਾਈਡ ਡਾਕਟਰ ਹੀ ਹੈ ਜਾਂ ਕੁਆਲੀਫਾਈਡ ਡਾਕਟਰ ਹੁੰਦਾ ਹੀ ਨਹੀਂ। ਇੱਕ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਮਿਰਗੀ ਦੇ ਦੌਰੇ ਨੂੰ ਠੀਕ ਕਰਨ ਦਾ ਠੀਕ ਡਾਕਟਰ ਕਿਹੜਾ ਹੁੰਦਾ ਹੈ, ਉਹ ਉਹਦੀ ਸਿਲੈਕਸ਼ਨ ਕਰਨਾ ਜ਼ਰੂਰੀ ਹੈ, ਤਾਂ ਹੀ ਅਸੀਂ ਮਿਰਗੀ ਦੇ ਦੌਰੇ ਦਾ ਸਹੀ ਇਲਾਜ ਕਰ ਸਕਦੇ ਹਾਂ। ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈਗਾ। ਮਿਰਗੀ ਦਾ ਇਲਾਜ ਸੌ ਪਰਸੈਂਟ ਹੋ ਜਾਂਦਾ। ਇੱਕ ਤਾਂ ਇਹ ਦੌਰੇ, ਇੱਕ ਹੈਗੇ ਮਾਨਸਿਕ ਦੌਰੇ।
ਹਾਂਜੀ।
ਮਾਨਸਿਕ ਦੌਰੇ ਉਹੀ ਬਹੁਤ ਸਾਰੇ ਮਾਨਸਿਕ ਕਾਰਨ ਹੁੰਦੇ ਆ ਉਹਨਾਂ ਦੇ, ਜਿਵੇਂ ਸਟ੍ਰੈਸ ਹੈ, ਤਣਾਅ ਹੈ, ਟੈਨਸ਼ਨਾਂ ਨੇ, ਹੈ ਨਾ, ਕਿਸੇ ਦੀ ਕੋਈ ਐਸੀ ਉਲਝਣ ਹੈਗੀ ਦਿਮਾਗ ਦੀ ਜਿਹੜੀ ਉਹ ਤੋਂ ਠੀਕ ਨਹੀਂ ਆਉਂਦੀ, ਹੈ ਨਾ, ਤਾਂ ਫਿਰ ਸਬਕੌਂਸ਼ੀਅਸ ਦਿਮਾਗ ਵੱਲੋਂ, ਮਾਈਂਡ ਵੱਲੋਂ ਉਹਦਾ ਕੋਈ ਹੱਲ ਕੱਢਿਆ ਜਾਂਦਾ ਹੈਗਾ, ਜਿਹਦੇ ਕਰਕੇ ਉਹਨੂੰ ਦੌਰੇ ਪੈਣ ਲੱਗ ਜਾਂਦੇ ਨੇ।
ਹਾਂਜੀ। ਹਾਂਜੀ। ਓਕੇ।
ਉਹ ਦੌਰੇ ਕਿਸੇ ਵੀ ਤਰ੍ਹਾਂ ਦੇ ਹੋ ਸਕਦੇ ਨੇ। ਆਦਮੀ ਉਛਲ ਉਛਲ ਵੱਜਦਾ ਹੈਗਾ, ਹੈ ਨਾ, ਤਾਂ ਉਹਦੇ ਧੌਣ ਆਕੜ ਜਾਂਦੀ ਹੈਗੀ, ਹੱਥ ਪੈਰ ਆਕੜ ਜਾਂਦੇ ਹੈਗੇ, ਹੈ ਨਾ, ਇਦਾਂ ਦੇ ਇਹ ਸਾਰੇ ਸਿੰਪਟਮਸ ਹੁੰਦੇ ਨੇ।
ਜੀ।
ਉਹ ਦੌਰੇ ਮਾਨਸਿਕ ਨੇ ਤੇ ਉਹਨਾਂ ਦਾ ਇਲਾਜ ਵੀ ਦਵਾਈਆਂ ਦੀ ਖਾਸ ਲੋੜ ਨਹੀਂ ਹੁੰਦੀ, ਮਾਨਸਿਕ ਤਰੀਕਿਆਂ ਦੇ ਨਾਲ ਹੀ ਉਹਨਾਂ ਦਾ ਇਲਾਜ ਹੋ ਸਕਦਾ। ਬਹੁਤ ਸਾਰੇ ਮਾਨਸਿਕ ਇਦਾਂ ਦੇ ਇਲਾਜ ਹੈਗੇ ਜਿਨ੍ਹਾਂ ਨਾਲ ਉਹਨਾਂ ਦੌਰਿਆਂ ਦਾ ਇਲਾਜ ਹੋ ਸਕਦਾ।